ਅਕਤੂਬਰ, ਨਵੰਬਰ, ਦਸੰਬਰ, ਜਨਵਰੀ, ਫਰਵਰੀ, ਕਿਸੇ ਵੀ ਮਹੀਨੇ ਜੇ ਤੁਹਾਡਾ ਵਿਆਹ ਤਾਂ ਤੁਸੀਂ ਲਹਿੰਗਾ ਹੁਣੇ ਬੁੱਕ ਕਰ ਲਓ, ਕਿਉਂਕਿ ਤੁਸੀਂ ਦੇਖਿਆ ਹੋਣਾ ਕਿ ਬਹੁਤ ਸਾਰੇ ਭੈਣ ਭਰਾ ਮੌਕੇ ਤੇ ਆਉਂਦੇ ਕਿ ਲਹਿੰਗਾ ਬਣਾ ਦਿਓ, ਫਿਰ ਉਦੋਂ ਲਹਿੰਗਾ ਤਿਆਰ ਨਹੀਂ ਹੁੰਦਾ ਤੇ ਉਹਨਾਂ ਨੂੰ ਜਿਹੜੇ ਲਹਿੰਗੇ ਪਏ ਹੁੰਦੇ ਆ ਤਿਆਰ, ਉਹੀ ਲੈਣੇ ਪੈਂਦੇ ਆ। ਸੋ ਲਹਿੰਗੇ ਤੁਹਾਨੂੰ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ ਮਿਲਣਗੇ ਜੀ fanostyle store ਤੇ। ਕੋਈ ਦੋ ਲੱਖ, ਕੋਈ ਤਿੰਨ ਲੱਖ ਦਾ ਲਹਿੰਗਾ ਨਹੀਂ, ਤੁਹਾਨੂੰ ਲਗਭਗ ਅੱਸੀ, ਪਚਾਸੀ, ਨੱਬੇ ਹਜ਼ਾਰ ਦੀ ਰੇਂਜ ਦੇ ਵਿੱਚ ਬਹੁਤ ਸੋਹਣਾ ਲਹਿੰਗਾ ਮਿਲ ਜੂਗਾ। ਆਹ ਦੇਖੋ, ਜਿਵੇਂ ਬਹੁਤ ਵੱਡਾ ਫਲੇਅਰ ਲਹਿੰਗੇ ਦਾ। ਸੋ ਇਹ ਆਪਾਂ ਲਹਿੰਗਾ ਸਪੈਸ਼ਲ ਤਿਆਰ ਕੀਤਾ, ਪੂਰਾ ਹੈਂਡ ਵਰਕ ਹੈ, ਇਹ ਚ ਕੋਈ ਮਸ਼ੀਨ ਵਰਕ ਨਹੀਂ, ਕੁਛ ਨਹੀਂ। ਆ ਦੇਖੋ ਵਰਕ ਕੀਤਾ ਹੋਇਆ, ਬਹੁਤ ਸੋਹਣਾ ਵਰਕ ਹੋਇਆ ਤੇ ਐਕਸਟਰਾ ਆਪਾਂ ਇਹਦੀਆਂ ਦੋ ਕਲੀਆਂ ਹੋਰ ਬਣਾਈਆਂ ਹੋਈਆਂ ਜੇ ਫਲੇਅਰ ਵੱਡਾ ਚਾਹੀਦਾ। ਇਹ ਲਹਿੰਗਾ ਤੁਸੀਂ ਰੈਂਟ ਤੇ ਵੀ ਲੈ ਸਕਦੇ ਹੋ, ਬਾਏ ਵੀ ਕਰ ਸਕਦੇ ਹੋ ਤੇ ਨਾਲ ਦੀ ਨਾਲ ਜੇ ਤੁਹਾਡੀ ਕੋਈ ਵੀ ਡਿਮਾਂਡ ਆ, ਜੇ ਤੁਸੀਂ ਆਪਣੀ ਪਸੰਦ ਦਾ ਕੋਈ ਵੀ ਲਹਿੰਗਾ ਬਣਾਉਣਾ, ਫੋਟੋ ਦਿਖਾ ਕੇ ਵੀ ਬਣਾ ਸਕਦੇ ਹੋ। ਆਹ ਦੇਖੋ, ਜਿਵੇਂ ਆਪਾਂ ਕਿਸੇ ਕਸਟਮਰ ਨੂੰ ਇਹ ਲਹਿੰਗਾ ਤਿਆਰ ਕਰਕੇ ਦਿੱਤਾ, ਉਹਨੇ ਇੱਕ ਕਲੀ ਪਾਸ ਕਰਤੀ ਹੈ, ਇਸ ਤੋਂ ਬਾਅਦ ਉਹ ਲਹਿੰਗਾ ਤਿਆਰ ਹੋਊਗਾ। ਸੋ ਤੁਸੀਂ ਵੀ ਇਸ ਤਰ੍ਹਾਂ ਫੋਟੋ ਭੇਜੋ, ਆਪਾਂ ਤੁਹਾਡੀ ਇੱਕ ਕਲੀ ਤਿਆਰ ਕਰ ਦਾਂਗੇ। ਤੁਸੀਂ ਉਹਨੂੰ ਜੋ ਡਨ ਕਰੋਗੇ, ਫਾਈਨਲ ਕਰੋਗੇ, ਤਾਂ ਆਪਾਂ ਤੁਹਾਡਾ ਲਹਿੰਗਾ ਸਟਾਰਟ ਕਰ ਦਾਂਗੇ। ਆਹ ਦੇਖੋ, ਇਸੇ ਤਰ੍ਹਾਂ ਇਹ ਵੀ ਇੱਕ ਲਹਿੰਗਾ ਹੈਗਾ ਜੀ। ਨੈਕਸਟ ਆ ਗਿਆ, ਇਹ ਵੀ ਆਪਾਂ ਕਸਟਮਰ ਦੇ ਲਈ ਕਲੀ ਤਿਆਰ ਕੀਤੀ ਹੈ, ਇਹ ਵੀ ਕਸਟਮਰ ਦੀ ਕਲੀ ਤਿਆਰ ਕੀਤੀ ਹੈ। ਇਸ ਤੋਂ ਬਿਨਾਂ ਸਾਰੇ ਲਹਿੰਗੇ ਆ। ਇਹ ਲਹਿੰਗੇ ਤੁਸੀਂ ਰੈਂਟ ਤੇ ਵੀ ਲੈ ਸਕਦੇ ਹੋ, ਬਾਏ ਵੀ ਕਰ ਸਕਦੇ ਹੋ, ਤੁਹਾਡੀ ਆਪਣੀ ਚੁਆਇਸ ਆ। ਸੋ ਬਹੁਤ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਤੁਹਾਨੂੰ fanostyle ਤੋਂ ਇਹ ਲਹਿੰਗੇ ਤਿਆਰ ਹੋ ਜਾਣਗੇ। ਐਰੋ ਹੱਬ ਮਾਰਕੀਟ, ਰਾਏਕੋਟ ਰੋਡ, ਮੁੱਲਾਪੁਰ ਦਾਖਾ, ਲੁਧਿਆਣਾ। ਤੁਸੀਂ ਵਿਜ਼ਿਟ ਕਰ ਸਕਦੇ ਹੋ ਸਟੋਰ। ਇਸ ਤੋਂ ਬਿਨਾਂ ਸਕਰੀਨ ਤੇ ਆਪਣਾ WhatsApp number ਆ ਰਿਹਾ, ਤੁਸੀਂ ਉੱਥੇ ਵੀ ਆਰਡਰ ਦੇ ਸਕਦੇ ਹੋ। ਤੇ ਆਪਣੇ ਕੋਲ ਇੱਥੇ ਸਟੋਰ ਦੇ ਵਿੱਚ ਹੋਰ ਵੀ ਬਹੁਤ ਸਾਰੇ ਲਹਿੰਗੇ ਅਵੇਲੇਬਲ ਆ। ਆਹ ਦੇਖੋ, ਇਸ ਤੋਂ ਬਿਨਾਂ ਜੇ ਤੁਸੀਂ ਕੋਈ ਵੀ ਲਹਿੰਗਾ ਆਪਦੀ ਪਸੰਦ ਦਾ ਬਣਾਉਣਾ ਚਾਹੁੰਦੇ ਹੋ, ਕੋਈ ਅਨਾਰਕਲੀ ਬਣਵਾਉਣੀ ਚਾਹੁੰਦੇ ਹੋ, ਤਾਂ ਆਪਾਂ ਤੁਹਾਨੂੰ ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਬਣਾ ਕੇ ਦੇਵਾਂਗੇ। WhatsApp number ਆਪਣਾ ਸਕਰੀਨ ਤੇ ਆ ਰਿਹਾ, ਸੋ ਤੁਸੀਂ ਜਲਦੀ ਜਲਦੀ ਆਰਡਰ ਦੇ ਦਿਓ। ਆਹ ਲਹਿੰਗਾ ਵੀ ਆਪਣਾ ਬਹੁਤ ਸੁਪਰ ਹਿੱਟ ਰਿਹਾ, ਸਾਰਿਆਂ ਨੇ ਬਹੁਤ ਪਸੰਦ ਕੀਤਾ। ਸੋ ਤੁਸੀਂ ਕਿਸੇ ਵੀ ਤਰ੍ਹਾਂ ਦਾ ਲਹਿੰਗਾ fanostyle ਤੋਂ ਤਿਆਰ ਕਰਵਾ ਸਕਦੇ ਹੋ, ਤੋਂ ਜਲਦੀ ਜਲਦੀ ਫਿਰ ਆਰਡਰ ਕਰ ਲਓ ਜੀ। ਆਪਣੇ fanostyle store ਤੇ WhatsApp number ਤੇ ਜਾਂ ਆਪਣੇ ਸਟੋਰ ਤੇ ਪਹੁੰਚੋ ਤੇ ਬੁਕਿੰਗ ਕਰ ਲਓ। ਵੇਟ ਨਾ ਕਰਦੇ ਰਹਿ ਜਿਓ ਕਿ ਆਪਾਂ ਮਹੀਨਾ ਜਾਂ ਪੰਦਰਾਂ ਦਿਨ ਪਹਿਲਾਂ ਲਹਿੰਗੇ ਦਾ ਆਰਡਰ ਦੇਵਾਂਗੇ। ਹੁਣੇ ਲਹਿੰਗਾ ਬਣਾ ਲਓ, ਬਹੁਤ ਰੀਜ਼ਨੇਬਲ ਪ੍ਰਾਈਸ ਤੁਹਾਨੂੰ ਮਿਲ ਜੂਗਾ।